ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਸਨ ਹੈ ਮੇਰੇ ਵੀਰੋ। ਦਾਸ ਹਰਪਿੰਦਰ ਸਿੰਘ ਮੁੱਖ ਸੇਵਾਦਾਰ ਇੱਕ ਬੇਨਤੀ ਕਰਨ ਲੱਗਾ, ਸਮਾਜ ਸੇਵਾ ਸੰਸਥਾ ਠੀਕਰੀਵਾਲ, ਤਰਨਾ ਦਲ ਜਥਾ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਜੋ ਕਿ ਦਾਸ ਉਹਨਾਂ ਦੇ ਵੀ ਚਰਨਾਂ ਦੇ ਵਿੱਚ ਸੇਵਾ ਨਿਭਾਉਂਦਾ ਹੈ। ਹੋਰ ਵੀ ਸਾਡੇ ਨਾਲ ਜਥੇਬੰਦੀਆਂ ਜੁੜੀਆਂ ਨੇ ਜਿਹੜੀਆਂ ਸੇਵਾਵਾਂ ਕਰਦੀਆਂ ਨੇ। ਮੈਂ ਇੱਕ ਬੇਨਤੀ ਕਰਨ ਲੱਗਾ ਕਿ ਸਾਡਾ ਹਸਪੀਟਲ ਜਿਹੜਾ ਹੈ, ਬਹੁਤ ਮਤਲਬ ਇਹ ਮੈਸੇਜ ਜਿਹੜਾ ਘਰ ਘਰ ਪਹੁੰਚ ਜਾਵੇ, ਕਿਉਂਕਿ ਕੋਈ ਗਰੀਬ ਇਲਾਜ ਨਹੀਂ ਕਰਾ ਸਕਦਾ। ਕਿਸੇ ਗ੍ਰੰਥੀ ਸਿੰਘ ਜਿਹੜਾ ਵਾ ਉਹ ਉਹਦਾ ਇਲਾਜ ਫ੍ਰੀ ਹੋਵੇਗਾ। ਜਿਹੜੇ ਸ਼ਹੀਦ ਪਰਿਵਾਰ ਨੇ ਸਾਡੇ, ਉਹਨਾਂ ਦੇ ਪਿੱਛੇ ਪਰਿਵਾਰ ਨੇ, ਉਹਨਾਂ ਦਾ ਬਿਲਕੁਲ ਇਲਾਜ ਫ੍ਰੀ ਕੀਤਾ ਜਾਏਗਾ। ਭਾਵੇਂ ਆਪਰੇਟ ਹੋਵੇ, ਜੋ ਵੀ ਹੋਵੇ, ਹੱਡੀਆਂ ਦਾ ਹੋਵੇ, ਸਾਰਾ ਹੀ ਹਸਪੀਟਲ ਦੇ ਵਿੱਚ ਇਲਾਜ ਅਵੇਲੇਬਲ ਹੈ। ਸਾਡਾ ਹਸਪੀਟਲ ਹੈ ਸਿਕਾਰ ਮਾਸੀ ਅੱਡੇ ਦੇ ਵਿੱਚ, ਜੋ ਕਿ ਡੇਰਾ ਬਾਬਾ ਨਾਨਕ ਨੂੰ ਜਾਈਏ ਨਾ ਜਦੋਂ ਬਟਾਲੇ ਤੋਂ, ਤੇ ਰਸਤੇ 'ਚ ਸਿਕਾਰ ਮਾਸੀ ਆਉਂਦਾ, ਬਿਲਕੁਲ ਉੱਪਰ ਰੋਡ ਦੇ ਉੱਪਰ ਹਸਪੀਟਲ ਹੈ। ਸਾਡਾ ਵੀਰ ਲਾਡੀ, ਜਤਿੰਦਰ ਸਿੰਘ ਲਾਡੀ ਗਰੁੱਪ ਗੁਰਦਾਸਪੁਰ, ਉਹ ਸੇਵਾਵਾਂ ਨਿਭਾ ਰਹੇ ਨੇ। ਬਹੁਤ ਵਧੀਆ ਹਸਪੀਟਲ ਦੇ ਵਿੱਚ ਸੁਵਿਧਾ ਬਣੀ ਹੈ। ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਕਈ ਵਾਰੀ ਕਿਸੇ ਨੂੰ ਨਹੀਂ ਪਤਾ ਹੁੰਦਾ ਕਿ ਇਹ ਪਰਿਵਾਰ ਦਾ ਅੱਗੇ ਪਿੱਛੇ ਕੋਈ ਜੀਅ ਨਹੀਂ ਆ ਤੇ ਮੰਜੇ ਤੇ ਪਿਆ ਗਲ ਰਿਹਾ, ਕੀੜੇ ਚੱਲ ਰਹੇ ਆ, ਉਹਦਾ ਕੋਈ ਹਾਲ ਨਹੀਂ ਪੁੱਛਦਾ। ਤੇ ਉਹਦੇ ਵਾਸਤੇ ਪਿੰਡਾਂ ਵਾਲੇ ਵੀ ਕਈ ਵਾਰੀ ਉਗਰਾਹੀ ਕਰਕੇ ਪਿੰਡ ਦੇ ਵਿੱਚ ਇਲਾਜ ਕਰਾ ਦਿੰਦੇ ਨੇ। ਉਹ ਪਿੰਡਾਂ ਦਾ ਧੰਨਵਾਦ ਜਿਹੜੇ ਪਿੰਡ ਵਾਲੇ ਇੱਦਾਂ ਦੁੱਖ ਦੇ ਵਿੱਚ ਸਾਥ ਦਿੰਦੇ ਨੇ। ਤੇ ਮੈਂ ਇਹ ਬੇਨਤੀ ਜ਼ਰੂਰੀ ਕਰਨ ਲੱਗਾ, ਸਾਰੀ ਸੰਗਤ ਸੁਣ ਲੇ, ਨਾਲੋਂ ਨਾਲ ਸ਼ੇਅਰ ਦਾ ਬਟਨ ਆਪਣਾ ਦਬਾਈ ਜਾਓ, ਕਿਉਂਕਿ ਘਰ ਘਰ ਵੀਡੀਓ ਜਾਈ ਜਾਏਗੀ। ਤੇ ਜਿਹੜੇ ਵਿਚਾਰੇ ਲਾਚਾਰ ਆ, ਗਰੀਬ ਆ, ਜਿਨ੍ਹਾਂ ਦਾ ਕੋਈ ਬਾਂਹ ਨਹੀਂ ਫੜ ਰਿਹਾ, ਉਹਨਾਂ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੋਏਗੀ ਕਿ ਗੁਰੂ ਨਾਨਕ ਪਾਤਸ਼ਾਹ ਉਹਨਾਂ ਦੀ ਬਾਂਹ ਜ਼ਰੂਰ ਫੜਨਗੇ। ਤੇ ਸਾਨੂੰ ਉਹਨਾਂ ਨੇ ਇੱਕ ਜਰੀਆ ਬਣਾਇਆ। ਮੈਂ ਬੇਨਤੀ ਕਰਨ ਲੱਗਾ, ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ ਇਹ ਦਾਸ ਦਾ ਨੰਬਰ ਹੈ। ਤੇ ਵੀਰਾਂ ਨੂੰ ਬੇਨਤੀ ਕਰਨ ਲੱਗਾ ਕਿ ਘਰ ਘਰ ਦੇ ਵਿੱਚ ਵੀਡੀਓ ਪਹੁੰਚਾ ਦਿਓ ਕਿ ਇੱਕ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹਸਪੀਟਲ ਖੁੱਲ੍ਹਿਆ ਹੈ ਅੱਡਾ ਸਕਾਰ ਮਾਸੀਆਂ, ਜਿੱਥੇ ਅਸੀਂ ਸੇਵਾਵਾਂ ਨਿਭਾ ਰਹੇ ਹਾਂ। ਕੋਈ ਵੀ ਪਰਿਵਾਰ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਆ ਜਾਵੇ, ਬਿਲਕੁਲ ਫ੍ਰੀ ਇਲਾਜ ਹੈ। ਕੋਈ ਗ੍ਰੰਥੀ ਸਿੰਘ ਦੇ ਪਰਿਵਾਰ ਚੋਂ ਆ ਜਾਵੇ, ਬਿਲਕੁਲ ਫ੍ਰੀ ਇਲਾਜ ਹੈ। ਜੇ ਪਰਿਵਾਰ ਦੇ ਕੋਈ ਪਿੰਡੋਂ ਨਹੀਂ ਲਿਆ ਸਕਦਾ, ਕੋਈ ਪ੍ਰੋਬਲਮ, ਤੇ ਸਾਡੀ ਐਂਬੂਲੈਂਸ ਅਵੇਲੇਬਲ ਹੈ ਜਿਹੜੀ ਫ੍ਰੀ ਲੈ ਕੇ ਆਏਗੀ, ਛੱਡ ਕੇ ਆਏਗੀ। ਦੂਸਰੀ ਬੇਨਤੀ ਮੈਂ ਇਹ ਕਰਨ ਲੱਗਾ, ਬਾਕੀ ਵੀ ਕਿਸੇ ਨੇ ਕੋਈ ਇਲਾਜ ਕਰਾਉਣਾ ਹੋਊਗਾ, ਜੇ ਬਾਹਰ ਉਹ ਇਲਾਜ ਕਰਾਉਂਦੇ ਨੇ ਤੇ ਉਸੇ ਹਿਸਾਬ ਦੇ ਨਾਲ ਉਹਦੇ ਤੋਂ ਹਾਫ ਰੇਟ ਤੇ ਇਲਾਜ ਜਿਹੜਾ ਇੱਥੇ ਕੀਤਾ ਜਾਊਗਾ। ਤੇ ਮੇਰੀ ਬੇਨਤੀ ਵਾਰ-ਵਾਰ ਇਹੀ ਆ ਕਿ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ, ਇੰਨੀ ਕੁ ਸ਼ੇਅਰ ਕਰ ਦਿਓ ਕਿ ਸਰਬੱਤ ਦਾ ਭਲਾ ਕਿਸ ਤਰ੍ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੁਸੀਂ ਮੇਰੇ ਵੀਰੋ ਇਨਸਾਨੀਅਤ ਨੂੰ ਪਿਆਰ ਕਰਨਾ ਹੈ, ਜਾਤਾਂ ਪਾਤਾਂ ਤੋਂ ਉੱਤੇ ਉੱਠਣਾ ਹੈ, ਹੰਕਾਰ ਨੂੰ ਛੱਡਣਾ ਹੈ। ਤੇ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਹੈਗਾ, ਉਹਦੇ ਅੱਗੇ ਪਿੱਛੇ ਕੋਈ ਨਹੀਂ, ਉਹਨੂੰ ਕੋਈ ਬਿਮਾਰੀ ਹੈ, ਕੋਈ ਰੋਗ ਹੈ, ਉਹ ਸਾਡੇ ਨਾਲ ਸੰਪਰਕ ਕਰ ਲਵੇ ਜਾਂ ਸਿੱਧਾ ਹੀ ਸਰਕਾਰ ਮਾਸੀ ਅੱਡੇ ਵਿੱਚ ਲਾਡੀ ਵੀਰ ਕੋਲ ਲੈ ਜਾਵੇ।
ਅਸੀਂ ਉੱਥੇ ਅਵੇਲੇਬਲ ਕਈ ਵਾਰੀ ਨਹੀਂ ਹੁੰਦੇ, ਸਾਨੂੰ ਪੰਜਾਬ 'ਚ ਹਰ ਜਗ੍ਹਾ ਜਾਣਾ ਪੈਂਦਾ ਜਿੱਥੇ ਸੰਗਤ ਯਾਦ ਕਰਦੀ ਹੈ। ਧੀਆਂ ਭੈਣਾਂ ਦਾ ਮਸਲਾ ਆ ਜਾਵੇ, ਉਹਦੇ ਵਿੱਚ ਜਾਣਾ ਪੈਂਦਾ ਹੈ। ਕਿਸੇ ਦਾ ਕੋਈ ਧੱਕਾ ਹੋ ਰਿਹਾ, ਕੋਈ ਜ਼ਮੀਨ ਦਾ ਮਸਲਾ ਹੈ, ਕੋਈ ਕਾਲ ਕਰਦਾ ਵੇ, ਉੱਥੇ ਜਾਣਾ ਪੈਂਦਾ। ਸੋ ਮੈਂ ਬੇਨਤੀ ਇਹ ਕਰੂੰਗਾ ਕਿ ਵੱਧ ਤੋਂ ਵੱਧ ਸੰਗਤ ਜਿਹੜੀ ਵੀਡੀਓ ਸ਼ੇਅਰ ਕਰੇ ਤੇ ਜਥੇਬੰਦੀਆਂ ਨਾਲ ਜੁੜੋ। ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ, ਉਹਨਾਂ ਦੇ ਨਾਲ ਸੰਗਤ ਵੱਧ ਤੋਂ ਵੱਧ ਜੁੜੇ, ਕਿਉਂਕਿ ਅੱਜ ਕੱਲ੍ਹ ਫੇਸਬੁੱਕ ਤੇ ਵੀ ਐਕਟਿਵ ਨੇ। ਉਹਨਾਂ ਦੀ ਜਥੇਬੰਦੀ ਥਾਂ ਥਾਂ ਜਾ ਕੇ ਜਿਹੜੀ ਆ, ਉਹ ਵੀ ਗੱਲ ਸੁਣ ਕੇ ਲੋਕਾਂ ਦੇ ਫੈਸਲੇ ਨਿਬੇੜ ਰਹੀ ਆ। ਅਸੀਂ ਉਹਨਾਂ ਚੀਜ਼ਾਂ ਤੋਂ ਕੀ ਲੈਣਾ ਜਿਹੜੇ ਸਾਡੇ ਔਖੇ ਵੇਲੇ ਕੰਮ ਨਹੀਂ ਆਉਂਦਾ? ਉਹ ਬੰਦੇ ਪਿੱਛੇ ਸਾਰੀ ਉਮਰ ਗੱਲ ਦੀ ਲੋੜ ਨਹੀਂ। ਕੰਮ ਜਿਹਨੇ ਆਉਣਾ, ਜਿਹਨੇ ਤੁਹਾਡਾ ਸਾਥ ਨਿਭਾਉਣਾ, ਜਿਹਨੇ ਤੁਹਾਡੀ ਬਾਂਹ ਫੜਨੀ ਹੈ, ਉਹ ਮੇਰਾ ਸਤਿਗੁਰ ਹੈ। ਉਹਨੂੰ ਅਰਦਾਸ ਬੇਨਤੀ ਤੁਸੀਂ ਕਰੋ, ਤੁਹਾਡੇ ਮਸਲੇ ਜ਼ਰੂਰ ਹੱਲ ਹੋਣਗੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਦਾਸ ਮਾਫੀ ਮੰਗਦਾ ਜੇ ਕਹਿੰਦੇ ਆ ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ, ਸਾਡੀ ਝੋਲੀ ਵਿੱਚ ਪਾ ਦਿਓ। ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋ। ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਹੈ, ਕੋਈ ਨਹੀਂ ਸੁਣ ਰਿਹਾ, ਥਾਣੇ 'ਚ ਨਹੀਂ ਕੋਈ ਸੁਣ ਰਿਹਾ, ਕੋਈ ਧੱਕਾ ਹੋ ਰਿਹਾ, ਆਪ ਜੀ ਕਾਲ ਕਰ ਸਕਦੇ ਹੋ। ਫਿਰ ਅਸੀਂ ਬਾਬਾ ਜੀ ਨੂੰ ਬੇਨਤੀ ਕਰਕੇ ਤੇ ਬਾਬਾ ਜੀ ਦੇ ਹੁਕਮ ਅਨੁਸਾਰ ਤੁਹਾਡਾ ਮਸਲਾ ਜ਼ਰੂਰ ਹੱਲ ਕਰਾਂਗੇ। ਗੁਰੂ ਨਾਨਕ ਪਾਤਸ਼ਾਹ ਕਿਰਪਾ ਰੱਖੇ ਤੇ ਵੀਡੀਓ ਸ਼ੇਅਰ ਕਰਨ ਦਾ ਤੁਹਾਨੂੰ ਬਲ ਬੁੱਧੀ ਬਖਸ਼ੇ ਤੇ ਤੁਹਾਡਾ ਇਹਦੇ ਵਿੱਚ ਸਹਿਯੋਗ ਪੈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।